ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨ.ਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ। ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ, ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਦੀ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੌਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ, ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ, ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨ.ਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇੱਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨ.ਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਦੀ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ। ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨ.ਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ, ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਪੁਲਿਸ ਵੱਲੋਂ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰ ਮੰਗਵਾਉਣ ਵਿੱਚ ਸ਼ਾਮਿਲ ਅੰਤਰਰਾਜੀ ਗਿਰੋਹ ਦੇ ਚਾਰ ਮੁੱਖ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਵਿੱਚ ਸਰਹੱਦ ਨੇੜੇ ਮੁਕਾਬਲਾ ਹੋਇਆ, ਜਿਸ ਵਿੱਚ ਦੋ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੋ ਤਸਕਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ। ਤਸਕਰਾਂ ਕੋਲੋਂ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ, 7 ਕਿਲੋ ਅਫੀਮ, 1 ਲੱਖ ਰੁਪਏ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇੱਕ ਹੋਰ ਐ.ਨ.ਕਾ.ਊਂ.ਟਰ ਤਰਨਤਾਰਨ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਪਾਸਿਓਂ 1 ਲੱਖ ਰੁਪਏ ਡਰੱਗ ਮਨੀ ਤੇ ਹੋਰ ਵੀ ਨਸ਼ਾ ਤੇ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਨਾਜਾਇਜ਼ ਹਥਿਆਰ ਸੀ ਉਹ ਬਰਾਮਦ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੋਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ ਤੇ ਜਿਹੜੇ ਪਾਕਿਸਤਾਨੀ ਅਨਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ।